गलती इंसान तो ही होंगी है परमात्मा करेदे ब्रह्मलीन जगत गुरु पंचानंद गिरी जी महाराज ने उस बचे नाफ कर दिता असी अपने गति की सनातन परंपरा हुए बच्चे तो गलती हुई इन्होंने उस वे ही वीडियो पा दी ये वीडियो तीन महीने पहले बनी थी और वो उसी टाइम मैंने डिलीट कर दी थी मेरे अकाउंट से क्योंकि मैंने कमेंट्स पढ़े थे और मुझे लगा कि हाँ मैंने गलती करी है तो मैंने वो हटा दी पर और पेजों ने वो वीडियो अपने पास रख के वो आगे फॉरवर्ड हुई है मतलब मेरे अकाउंट से वो वीडियो काफ़ी तीन महीने पहले मैंने हटा दी ਮੇਰੇ ਸਾਰੇ ਜਿੰਨੇ ਵੀ ਅੱਜ ਮੇਰੇ ਨਾਲ ਸਨਾਤਨੀ ਬੱਚੇ ਆ ਕੇ ਖੜੇ ਹੋਏ ਆ ਮੈਂ ਸਾਰਿਆਂ ਨੂੰ ਉਹਨਾਂ ਨੂੰ ਅੱਜ ਗੁਰੂ ਜੀ ਦੀ ਗੱਦੀ ਤੋਂ ਅਸ਼ੀਰਵਾਦ ਦਿੱਤੀਆਂ ਕਿ ਅੱਜ ਤੁਸੀਂ ਜਿਹੜਾ ਸਨਾਤਨ ਦਾ ਏਕਾ ਇਸ ਦੁਬਾਰਾ ਤਖਤ ਦੇ ਉੱਪਰ ਆਪਣਾ ਦਿਖਾਇਆ ਉਹ ਫਲਾਗ ਨਹੀਂ ਆ ਸਾਰੇ ਸੰਗਤ ਨੂੰ ਜਿੰਨਾ ਵੀ ਮਾਫੀ ਕਿੰਨੇ ਵੀ ਮਾਫੀ ਮੰਗ ਕੇ ਚਲੀ ਸੀ ਮੈਂ ਮਾਫੀ ਮੰਗਦੀ ਹਾਂ ਔਰ ਮੈਂ ਆਪਣੀ ਪੂਰੀ ਲਾਈਫ ਵਿੱਚ ਐਸੀ ਕੋਈ ਗਲਤੀ ਦੁਬਾਰਾ ਨਹੀਂ ਕਰਾਂਗੀ

के लिए कि मेरी बेटी जो है ना वो काली माँ की बहुत भक्त है वो तो सारा टाइम काली माँ काली माँ है तो मैंने सोचा कि मैं अपनी बच्ची के लिए वो लुक क्रिएट करूँ और शायद मुझसे बहुत बड़ी गलती हुई है और जितने भी लोग मुझे सुन रहे हैं सभी लोगों को मैं यही कहना चाहती हूँ कि जो गलती मैंने की है अब कोई वैसी गलती ना करे और सभी संगठनों से मैं हाथ जोड़ के माफी मांगना चाहती हूँ आपको अपनी गलती का एहसास है जी जी आपके मन में कैसे आएगी ये? वीडियो तीन महीने पहले बनी थी और वो उसी टाइम मैंने डिलीट कर दी थी मेरे अकाउंट से क्योंकि मैंने कमेंट्स पड़े थे और मुझे लगा कि हम मैंने गलती करी है तो मैंने वो हटा दी थी पर और पेजों ने वो वीडियो अपने पास रख के वो आगे फॉरवर्ड करी है मतलब मेरे अकाउंट से वो वीडियो काफी तीन महीने पहले मैंने हटा दी ਇਹ ਤਾਂ ਆਪਣੇ ਨੇ ਬੇਕੀ ਢਾਲੀ ਤੋਂ ਸਹੀ ਢਾਲੀ ਹੀ ਪਰ ਮੈਨੇ ਹੰਡਾ ਮਾਈਲ ਜੀ ਅਭੀ ਵੀ ਆਪਕੇ ਪੇਜ ਤੇ ਪੜੀ ਹੋਈ ਹੈ ਵੀਡੀਓ ਇੰਸਟਾਗ੍ਰਾਮ ਉਰ ਯੂਟਿਊਬ ਤੇ ਪੜੀ ਹੋਈ ਹੈ ਨਹੀਂ ਸਰ ਆਪ ਇੱਕ ਵਾਰ ਚੈੱਕ ਕਰ ਲੀਏ ਨਹੀਂ ਮਿਲੇਗੀ ਨਾ ਮੇਰੇ ਇੰਸਟਾਗ੍ਰਾਮ ਤੇ ਮਿਲੇਗੀ ਨਾ ਮੇਰੇ ਯੂਟਿਊਬ ਤੇ ਮਿਲੇਗੀ ਔਰ ਨਾ ਮੇਰੇ ਸਨੈਪਚੈਟ ਤੇ ਮਿਲੇਗੀ ਆਪ ਨੂੰ ਕਹੀਂ ਵੀ ਨਹੀਂ ਮਿਲੇਗੀ ਇਹ ਤਾਂ ਨਹੀਂ ਲੱਗਦਾ ਜੀ ਜਿਹੜੀ ਸਸਤੀ ਪਬਲਿਕ ਸੇਕਿਟੀ ਕਰਨ ਵਾਸਤੇ ਇੰਨਾ ਕੀਤਾ ਜਾਂਦਾ ਬਾਰ ਬਾਰ ਧਰਮ ਨੂੰ ਹੀ ਤੁਹਾਨੂੰ ਨਿਸ਼ਾਨਾ ਬਣਾਇਆ ਜਾਂਦਾ ਤੁਹਾਨੂੰ ਕਹਿੰਦਾ ਪੰਜਾਬ ਸਰਕਾਰ ਕਹਿੰਦੀ ਹੈ ਕਿ ਉਮਰ ਕਹਿੰਦੀ ਹੈ ਕਿ ਸਜ਼ਾ ਹੋਣੀ ਚਾਹੀਦੀ ਹੈ सर मैं अपनी गलती मांगती हूँ सारे से से और जितना भी माफ़ी जितने भी माफ़ी मांगते हैं सभी से मैं माफ़ी मांगती हूँ और मैं अपनी पूरी लाइफ में ऐसी कोई गलती दोबारा नहीं जो आपने वस्त्र पहने थे जिसके बाद आपने था भी तो मैंने वही कपड़े पहने थे और मेरे सच में अगर मेरे दिमाग में चीज़ होती कि नहीं मैंने गलत कपड़े पहने हुए में नहीं मिले बता आप मानते हैं कि वो नगनता वाले कपड़े थे और उसके बाद आपने सिर्फ माता जी का मुकुट रखा जी जी मैं ਆਪ ਮੰਨਦੇ ਹੋ ਇਸ ਕੋ ਮੈਂ ਪਹਿਲਾਂ ਦਾ ਜੀ ਦੇ ਚਾਨਾਂ ਦੇ ਵਿੱਚ ਕੋਟੀ ਕੋਟੀ ਨਮਨ ਕਰਦੇ ਹੋਏ ਅੱਜ ਇੱਥੇ ਆਉਣ ਵਾਲੇ ਸਾਰੇ ਸ੍ਰੀ ਸਨਾਤਨੀ ਜਿੰਨੇ ਵੀ ਬੱਚੇ ਆਏ ਆ ਤੇ ਬਬਰ ਦੀ ਉਮਰ ਦੇ ਵੀ ਹੋਣੇ ਆ ਮੇਰੇ ਤੋਂ ਵੱਡੇ ਵੀ ਹੋਣੇ ਮੇਰੇ ਤੋਂ ਛੋਟੇ ਵੀ ਹੋਣੇ ਆ ਸਭ ਨੂੰ ਪਹਿਲਾਂ ਤਾਂ ਮੈਂ ਇੱਥੇ ਜੀ ਆਇਆਂ ਕਹਿੰਦੀ ਆ ਮੈਨੂੰ ਅੱਜ ਇਸ ਗੱਲ ਦੀ ਇੰਨੀ ਖੁਸ਼ੀ ਹੈ ਕਿ

ਉਸ ਬੱਚੇ ਨੂੰ ਵੀ ਮਾਫ ਕਰ ਦਿੱਤਾ ਸੀ ਅਸੀਂ ਆਪਣੇ ਗੱਦੀ ਦੀ ਸਨਾਤਨ ਪਰੰਪਰਾ ਦੇ ਨਾਲ ਚਲਦੇ ਹੋਏ ਬੱਚਿਆਂ ਤੋਂ ਗਲਤੀ ਹੋਈ ਇਹਨਾਂ ਨੇ ਉਸੇ ਵੇਲੇ ਨਾਲ ਹੀ ਵੀਡੀਓ ਪਾ ਦਿੱਤੀ ਲੇਕਿਨ ਉਹਦੇ باوجود ਵੀ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਿਵ ਸੈਨਾ ਹਿੰਦ ਦੇ ਇੱਕ ਪੰਜ ਸੂਬੇ ਨੇ ਇਹ ਮੁੱਦਾ ਚੱਕਿਆ ਸੀ ਉਸਨੇ ਹੀ ਸਭ ਤੋਂ ਪਹਿਲਾਂ ਇਹ ਉੱਥੇ ਕੰਪਲੇਂਟ ਦਿੱਤੀ ਸੀ ਲੇਕਿਨ ਉਸ ਤੋਂ ਬਾਅਦ ਇਹਨਾਂ ਨੇ ਬੱਚੇ ਨੇ ਤੁਰੰਤ ਆਪਣਾ ਜਿਹੜਾ ਜ਼ੁਰਮ ਜੀ ਨੂੰ ਤੁਸੀਂ ਕਹਿ ਲੋਗੇ ਆਪਾਂ ਇਸ ਉਸ ਭਾਸ਼ਾ ਚ ਜਾਈਏ ਜਿਹੜੀ ਤੁਸੀਂ ਉਹਨਾਂ ਨੂੰ ਕੁਐਸਚਨ ਕਰ ਰਹੇ ਹੋ ਤਾਂ ਉਹਨਾਂ ਨੇ ਕਬੂਲ ਕਰ ਲਿਆ ਉਹਦੇ ਵਿੱਚ ਮੇਰੇ ਕੋਲੇ ਗੱਲ ਆਈ ਦਿਪੰਸ਼ੂ ਕਿਉਂਕਿ ਦਿਪੰਸ਼ੂ ਜੀ ਜੋ ਨੇ ਉਹ ਸਾਡੇ ਵੀ ਅਖਲ ਵਰਤਿਆ ਹੈ ਦੂਸਰਾ ਅංශ ਸੰਮਤੀ ਦੇ ਜਨਰਲ ਸੈਕਟਰੀ ਹੈ ਉਸ ਤੋਂ ਬਾਅਦ ਕੁਸ਼ਲ ਚੋਪੜਾ ਦਾ ਸੈਕੰਡ ਮੈਸੇਜ ਆ ਕਿ ਇਹਨਾਂ ਵਾਸਤੇ ਉਹੀ ਸੀਮ ਸਟੇਟਮੈਂਟ ਦੋਨਾਂ ਬੱਚਿਆਂ ਦੀ ਇੱਕੋ ਹੀ ਸੀਗੀ मेरे सारे जिन्हें भी आज मेरे बच्चे खड़े हुए तो अपना दिखाया वो शलाघनी है इन्होंने बच्चा जिम्मे के इन्हों ने माफी मंग ली है असि उस परमात्मा तो वे उस महामारी के दरबार को व्डे नहीं आ मैं अपने आप न ਇਸ ਗੱਦੀ ਦੇ ਬੈਠ ਕੇ ਵੀ ਉਹ ਮਤਲਬ ਕਿ ਮਾਈ ਦੇ ਚਰਨਾਂ 'ਚ ਨਤਮਸਤਕ ਹੋ ਕੇ ਗੁਰੂ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਕਹਿ ਰਹੀਆਂ ਕਿ ਅਸੀਂ ਉਸ ਗੱਦੀ ਤੋਂ ਉਸ ਮਾਈ ਦੇ ਦਰਬਾਰ ਤੋਂ ਵੱਡੇ ਨਹੀਂ ਆ। ਬੱਚਾ ਇੱਥੇ ਤੱਕ ਪਹੁੰਚਿਆ ਮਾਫੀ ਮੰਗਣ ਵਾਸਤੇ ਤੇ ਇਸ ਨੂੰ ਜਿਹੜਾ ਹੈਗਾ ਅਸੀਂ ਸਿਰਫ ਸੇਵਾ ਲਾਵਾਂਗੇ। 1 ਘੰਟਾ ਲੰਗਰ ਵਰਤੌਣ ਦੀ, 1 ਘੰਟਾ ਲੰਗਰ ਦੇ ਵਿੱਚ ਬਰਤਨ ਸਾਫ਼ ਕਰਨ ਦੀ। ਬੱਚੇ ਮਨਜ਼ੂਰ ਹੈ। तो पार, अगली बार, सारे है, अगर ने भी दस साल तो उपर बच्चे झाकी बनाई रोड के उपर कोई किसी का भी घोड़े नाथ का मां काली मा दुर्गा का कोई सरूप बना के सड़क के उपर निकलिया ਤਾਂ ਅਖਲ ਬਾਤ ਪਿਆ ਹੈ ਜੂ ਸੁਰਸ਼ਕਾ ਸੰਪਤੀ ਸ਼੍ਰੀ ਹਿੰਦੂ ਤੱਕ ਸ਼ਿਵਸਨਾ ਜੁੰਨੀਆਂ ਵੀ ਆ ਸਾਡੇ ਸਨਾਤਨੀ ਵੀਰ ਸਾਰੇ ਇੱਥੇ ਆਏ ਆ ਬੱਚੇ ਜਿੰਨੇ ਵੀ ਆਈਆਂ ਸਨਾਦੀ ਸੰਸਥਾਵਾਂ ਸਾਰੀਆਂ ਇਕਜੁੱਟ ਹੋ ਕੇ ਉਸ ਬੰਦੇ ਤੇ ਪਰਚਾ ਵੀ ਕਰਾਉਣ ਗਿਆ ਤੇ ਉਹਨੂੰ ਸਜ਼ਾ ਵੀ ਕਰਾਉਣਗੇ ਜਿਹੜਾ ਉਹ ਰਾਜਨੀਤੀਪਤੀ ਉਹਨਾਂ ਰਾਜਨੀਤੀ ਨੇ ਕੁਐਸਚਨ ਕੀਤਾ ਹੈ ਕਿ ਆਰ ਵੀ ਇਸ ਵਾਸਤੇ ਜਿਹੜਾ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ ਜਰੂਰ ਬਣਨਾ ਚਾਹੀਦਾ ਪਰ ਸਾਰੇ ਧਰਮਾਂ ਵਾਸਤੇ ਇੱਕ ਸਾ किसी बधाई नहीं होनी चाहिए